ਆਦਮਪੁਰ ਥਾਣਾ ਅਧੀਨ ਆਉਂਦੇ ਪਿੰਡ ਪਧਿਆਣਾ ਵਿਖੇ ਦੇਰ ਸ਼ਾਮ ਇੱਕ ਖੰਡਰ ਬਣੇ ਮਕਾਨ ਵਿੱਚੋਂ ਹੈਂਡ ਗ੍ਰੇਨੇਡ ਮਿਲਣ ਨਾਲ ਸਨਸਨੀ ਫੈਲ ਗਈ ਹੈ। ਸੰਬੰਧੀ ਪਿੰਡ ਵਾਲਿਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਏਕਮ ਨਾਮ ਦਾ ਬੱਚਾ ਕੁੱਤੇ ਵੱਲੋਂ ਉਹਨਾਂ ਦੀ ਚੱਪਲ ਉਕਤ ਖੰਡਰ ਵਿੱਚ ਸੁੱਟਣ ਤੇ ਜਦ ਉਕਤ ਸਥਾਨ ਤੇ ਪਹੁੰਚਿਆ ਤਾਂ ਉਸਨੇ ਅਚਾਨਕ ਇੱਥੋਂ ਇੱਕ ਗ੍ਰੇਨੇਡ ਚੁੱਕ ਲਿਆ ਅਤੇ ਉਸਦੀ ਮਾਤਾ ਨੇ ਉਸ ਉਸਦੇ ਹੱਥ ਦੇ ਵਿੱਚ ਦੇਖ ਕੇ ਡਰ ਕੇ ਆਪਣੇ ਨਜ਼ਦੀਕੀ ਘਰ ਵਾਲਿਆਂ ਨੂੰ ਦੱਸਿਆ ਤੇ ਮਨਜੀਤ ਸਿੰਘ ਪਧਿਆਣਾ ਨੇ ਇਸ ਨੂੰ ਪਹਿਚਾਣ ਲਿਆ ਅਤੇ ਨਜ਼ਦੀਕੀ ਖੂਹ ਉੱਪਰ ਰਖਵਾ ਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ, ਜਿਸ ਤੇ ਆਦਮਪੁਰ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਨੇੜਲੇ ਘਰਾਂ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਦੂਜੇ ਸਥਾਨ ਤੇ ਪਹੁੰਚਾਇਆ।
ਅੱਜ ਪਿੰਡ ਪਧਿਆਣਾ ਵਿੱਚ ਇੱਕ ਪੁਰਾਣਾ ਐਚ ਛੱਤੀ ਬੰਬ ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇਹ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਵ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਇੱਥੇ।
ਆਦਮਪੁਰ ਥਾਣਾ ਅਧੀਨ ਆਉਂਦੇ ਪਿੰਡ ਪਧਿਆਣਾ ਵਿਖੇ ਦੇਰ ਸ਼ਾਮ ਇੱਕ ਖੰਡਰ ਬਣੇ ਮਕਾਨ ਵਿੱਚੋਂ ਹੈਂਡ ਗ੍ਰੇਨੇਡ ਮਿਲਣ ਨਾਲ ਸਨਸਨੀ ਫੈਲ ਗਈ ਹੈ। ਸੰਬੰਧੀ ਪਿੰਡ ਵਾਲਿਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਏਕਮ ਨਾਮ ਦਾ ਬੱਚਾ ਕੁੱਤੇ ਵੱਲੋਂ ਉਹਨਾਂ ਦੀ ਚੱਪਲ ਉਕਤ ਖੰਡਰ ਵਿੱਚ ਸੁੱਟਣ ਤੇ ਜਦ ਉਕਤ ਸਥਾਨ ਤੇ ਪਹੁੰਚਿਆ ਤਾਂ ਉਸਨੇ ਅਚਾਨਕ ਇੱਥੋਂ ਇੱਕ ਗ੍ਰੇਨੇਡ ਚੁੱਕ ਲਿਆ ਅਤੇ ਉਸਦੀ ਮਾਤਾ ਨੇ ਉਸ ਉਸਦੇ ਹੱਥ ਦੇ ਵਿੱਚ ਦੇਖ ਕੇ ਡਰ ਕੇ ਆਪਣੇ ਨਜ਼ਦੀਕੀ ਘਰ ਵਾਲਿਆਂ ਨੂੰ ਦੱਸਿਆ ਤੇ ਮਨਜੀਤ ਸਿੰਘ ਪਧਿਆਣਾ ਨੇ ਇਸ ਨੂੰ ਪਹਿਚਾਣ ਲਿਆ ਅਤੇ ਨਜ਼ਦੀਕੀ ਖੂਹ ਉੱਪਰ ਰਖਵਾ ਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ, ਜਿਸ ਤੇ ਆਦਮਪੁਰ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਨੇੜਲੇ ਘਰਾਂ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਦੂਜੇ ਸਥਾਨ ਤੇ ਪਹੁੰਚਾਇਆ।
ਅੱਜ ਪਿੰਡ ਪਧਿਆਣਾ ਵਿੱਚ ਇੱਕ ਪੁਰਾਣਾ ਐਚ ਛੱਤੀ ਬੰਬ ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇਹ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਵ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਇੱਥੇ।
ਆਦਮਪੁਰ ਥਾਣਾ ਅਧੀਨ ਆਉਂਦੇ ਪਿੰਡ ਪਧਿਆਣਾ ਵਿਖੇ ਦੇਰ ਸ਼ਾਮ ਇੱਕ ਖੰਡਰ ਬਣੇ ਮਕਾਨ ਵਿੱਚੋਂ ਹੈਂਡ ਗ੍ਰੇਨੇਡ ਮਿਲਣ ਨਾਲ ਸਨਸਨੀ ਫੈਲ ਗਈ ਹੈ। ਸੰਬੰਧੀ ਪਿੰਡ ਵਾਲਿਆਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਏਕਮ ਨਾਮ ਦਾ ਬੱਚਾ ਕੁੱਤੇ ਵੱਲੋਂ ਉਹਨਾਂ ਦੀ ਚੱਪਲ ਉਕਤ ਖੰਡਰ ਵਿੱਚ ਸੁੱਟਣ ਤੇ ਜਦ ਉਕਤ ਸਥਾਨ ਤੇ ਪਹੁੰਚਿਆ ਤਾਂ ਉਸਨੇ ਅਚਾਨਕ ਇੱਥੋਂ ਇੱਕ ਗ੍ਰੇਨੇਡ ਚੁੱਕ ਲਿਆ ਅਤੇ ਉਸਦੀ ਮਾਤਾ ਨੇ ਉਸ ਉਸਦੇ ਹੱਥ ਦੇ ਵਿੱਚ ਦੇਖ ਕੇ ਡਰ ਕੇ ਆਪਣੇ ਨਜ਼ਦੀਕੀ ਘਰ ਵਾਲਿਆਂ ਨੂੰ ਦੱਸਿਆ ਤੇ ਮਨਜੀਤ ਸਿੰਘ ਪਧਿਆਣਾ ਨੇ ਇਸ ਨੂੰ ਪਹਿਚਾਣ ਲਿਆ ਅਤੇ ਨਜ਼ਦੀਕੀ ਖੂਹ ਉੱਪਰ ਰਖਵਾ ਕੇ ਪੁਲਿਸ ਨੂੰ ਸੂਚਨਾ ਦੇ ਦਿੱਤੀ, ਜਿਸ ਤੇ ਆਦਮਪੁਰ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਨੇੜਲੇ ਘਰਾਂ ਵਿੱਚੋਂ ਲੋਕਾਂ ਨੂੰ ਸੁਰੱਖਿਅਤ ਦੂਜੇ ਸਥਾਨ ਤੇ ਪਹੁੰਚਾਇਆ।
ਅੱਜ ਪਿੰਡ ਪਧਿਆਣਾ ਵਿੱਚ ਇੱਕ ਪੁਰਾਣਾ ਐਚ ਛੱਤੀ ਬੰਬ ਮਿਲਣ ਦੀ ਸੂਚਨਾ ਮਿਲੀ, ਜਿਹਦੇ ਤੇ ਅਸੀਂ ਅਮਲ ਕਰਦੇ ਹੋਏ ਇਹ ਪਿੰਡ ਤੇ ਪਹੁੰਚੇ ਹਾਂ। ਪਹਿਲਾਂ ਅਸੀਂ ਲਾਗੇ ਲਾਗੇ ਜਿੱਥੇ ਬੰਬ ਪਿਆ ਸੀ, ਉਹਦੇ ਆਲੇ ਦੁਆਲੇ ਘਰ ਖਾਲੀ ਕਰਵਾ ਕੇ ਉਹਨੂੰ ਸੇਫ ਕੀਤਾ। ਇਸ ਤੋਂ ਇਲਾਵਾ ਅਸੀਂ ਬੰਬ ਡਿਸਪੋਜ਼ਲ ਟੀਮ ਮੰਗਾ ਕੇ ਉਸ ਬੰਬ ਨੂੰ ਅਸੀਂ ਹੈਂਡਲ ਕਰਕੇ ਤਾਂ ਉਹਨੂੰ ਹੁਣ ਉਠਾ ਕੇ ਲੈ ਕੇ ਜਾ ਰਹੇ ਹਾਂ। ਇਹ ਬੰਬ ਕੋਈ ਪੁਰਾਣਾ ਬੰਬ ਆ ਕਿ ਜਿਵੇਂ ਕੋਈ ਆਰਮੀ ਦੀ ਐਕਸਰਸਾਈਜ਼ ਵਿੱਚ ਕੋਈ ਰਹਿ ਗਿਆ ਹੋਵੇ, ਜਾਂ ਹਾਲੇ ਇਹਦੇ ਬਾਰੇ ਬਾਅਦ ਚ ਵੈਰੀਫਾਈ ਕੀਤਾ ਜਾਊਗਾ ਵੀ ਇਹ ਕਿੱਦਾਂ ਤੇ ਕਿਵੇਂ ਆਇਆ ਇੱਥੇ।